ਜਿਹਦੇ ਬੱਚਾ ਛੱਡ ਦਿੱਤਾ ਗਿਆ ਬਾਈ, ਤੇ ਇਹਦੀ ਆਪਾਂ ਲਾਈਵ ਚਵਾਈ ਕਰਾਵਾਂਗੇ। ਅੱਜ ਪਹਿਲੀ ਵਾਰ ਖਾਲੀ ਕਰਾਂਗੇ। ਪਹਿਲੀ ਵਾਰ ਖਾਲੀ ਕਰਨ ਜਾ ਰਹੇ ਹਾਂ ਜੀ ਝੋਟੀ ਨੂੰ। ਧੰਨਵਾਦ ਭਰਾ ਜੁੜਨ ਲਈ।
ਬੱਚਾ ਛੋੜ ਰੱਖਿਆ ਆਪਾਂ ਨੂੰ।
ਲਓ ਜੀ, ਬੱਚਾ ਦਿੱਤਾ ਗਿਆ ਛੱਡ। ਤੇ ਭਰਾ ਜੀ ਧੰਨਵਾਦ ਬਹੁਤ ਬਹੁਤ ਜੁੜਨ ਲਈ। ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਤੇ
ਧਾਰਾਂ ਕੀ ਬਹੁਤ ਖਾਲੀ ਦਿਖਾਣੀ ਪਹਿਲਾਂ ਥਣ ਦੋ ਕਾ ਦੋ ਲੈ ਥਣ ਪਹਿਲਾਂ।
ਬਾਲਟੀ ਖਾਲੀ ਦਿਖਾਣੀ ਹੈ।
ਧਾਰਾਂ ਕੀ ਬਹੁਤ ਪੋਲੀ ਹੈ ਝੋਟੀ। देखो, छोटा बच्चा, 13-14 साल का बच्चा है, धार काढ़ रही।
ਛੋਟੀ ਸੀ ਝੋਟੀ ਹੈ ਜੀ।
वो बोल भाई।
ਉੱਥੇ ਜਾ ਥੋੜਾ ਤੋਂ ਅੱਗੇ ਹੋ ਥੋੜਾ ਜਿਹਾ। ਛੋਟੀ ਜਿਹੀ ਝੋਟੀ ਹੈ ਬਾਈ। ਹਾਂ, daughter of gandhi bull, ਮੂੰਹੋਂ ਦੋ ਦੰਦ ਹੈ ਤੇ ਜੋ ਮਾਂ ਦਾ ਦੁੱਧ ਹੈ ਬਾਈ, ਉਹ 9 ਕਿਲੋ ਹੈ ਸੂਇਆਂ ਦੇ ਵਿੱਚ, ਸੂਇਆਂ ਦੇ ਵਿੱਚ। ਤੇ ਮਾਂ ਦਾ ਦੁੱਧ ਹੈ ਸੂਇਆਂ ਦੇ ਵਿੱਚ 9 ਕਿਲੋ। ਇੱਕ ਨਾਰਮਲ ਕਿਸਾਨ ਦੇ ਘਰੇ ਝੋਟੀ ਹੈ ਬਾਈ, ਕੋਈ ਵਪਾਰੀ ਨਹੀਂ, ਕੋਈ ਦਲਾਲ ਨਹੀਂ, ਕੋਈ ਬਰੀਡਰ ਨਹੀਂ। ਇਹ ਹੈ ਪਿੰਡ ਸਧਾਣੀ, ਜ਼ਿਲ੍ਹਾ ਫਤਿਹਾਬਾਦ। ਮਾਂ ਦਾ ਦੁੱਧ 9 ਕਿਲੋ ਬਾਈ। ਤੇ ਝੋਟੀ ਦਿਖਾ ਰਿਹਾ, ਸੂਈ ਹੋ ਗਈ ਲਗਭਗ 50 ਕੁ ਦਿਨਾਂ ਦੇ ਨੇੜੇ। ਤੇ ਬਾਕੀ ਆਪਾਂ ਕਲੀਅਰ ਕਰ ਲਾਂਗੇ, ਇੱਕ ਵਾਰ ਪੁੱਛ ਲਾਂਗੇ। 2 ਮਹੀਨੇ ਹੋ ਗਏ, ਹਾਂ, 2 ਮਹੀਨਿਆਂ ਦੇ ਨੇੜੇ ਜਾ ਰਹੀ ਹੈ ਜੀ। ਹਾਂ, ਪੂਰੇ ਹੋ ਗਏ ਕਹਿੰਦਾ ਬਾਈ, 2 ਮਹੀਨੇ ਪੂਰੇ ਹੋ ਗਏ ਅੱਜ ਝੋਟੀ ਸੂਈ ਨੂੰ।
एक साल कम 3 साल का है।
3 ਸਾਲ ਇੱਕ ਦਿਨ ਕਮ ਹੈ ਜੀ। ਹਾਂ, 3 ਸਾਲ, ਲਗਭਗ 3 ਸਾਲ ਮੰਨ ਲਓ ਜੀ, ਪੂਰੇ 3 ਸਾਲ ਦੀ ਹੋ ਜਾਣਾ ਕੱਲ੍ਹ ਨੂੰ ਝੋਟੀ ਨੇ। ਤੇ ਬਾਈਆਂ ਕੋਲੇ ਪੱਕੀ ਡੇਟ ਹੈ। ਤੇ ਬਾਲਟੀ ਖਾਲੀ ਦਿਖਾ ਦੇ ਪੁੱਤ ਓਏ, ਦਿਖਾ ਦੀ ਇੱਕ ਵਾਰੀ ਦੁਬਾਰਾ ਦਿਖਾ ਦੀ, ਲੱਗੇ ਤੈਨੂੰ ਧਾਰ ਕੱਢਣ। ਲਓ ਜੀ, ਬਾਲਟੀ ਖਾਲੀ। ਹਾਂ, ਹੁਣ ਚੱਲ। ਤੇ ਉਹ ਜੀ ਬਾਈ ਨੇ ਬਾਲਟੀ ਖਾਲੀ ਦਿਖਾਤੀ ਹੈ। ਤੇ 6:15 ਵਜੇ ਸਵੇਰੇ ਸ਼ਾਮ ਦੋ ਟਾਈਮ ਆਪਾਂ ਇਹਦੀ ਲਾਈਵ ਕਰਾਂਗੇ ਝੋਟੀ ਨੂੰ। ਤੇ ਜੁੜਨ ਵਾਲੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੱਧ ਤੋਂ ਵੱਧ। ਤੇ ਜੋ ਅਡਰ ਕੁਆਲਿਟੀ ਲੱਗੀ ਨਾ ਬਈ, ਉਹ ਵੱਖਰੇ ਤਰ੍ਹਾਂ ਦੀ ਲੱਗੀ ਹੋਈ ਹੈ ਝੋਟੀ ਦੀ, ਇੱਕ ਵੱਖਰੇ ਤਰ੍ਹਾਂ ਦੀ ਅਡਰ ਕੁਆਲਿਟੀ ਲੱਗੀ ਹੋਈ ਹੈ। ਤੇ ਬਹੁਤ ਵਧੀਆ ਅਡਰ ਕੁਆਲਿਟੀ ਲੱਗੀ ਹੋਈ ਹੈ ਝੋਟੀ ਦੇ ਬਾਈ। ਜੁੜਨ ਵਾਲੇ ਭਰਾ ਦਾ ਦਿਲੋਂ ਧੰਨਵਾਦ ਹੈ ਜੀ। ਕਮੈਂਟ ਸ਼ੇਅਰ ਜ਼ਰੂਰ ਕਰੋ ਬਾਈ ਵੀਡੀਓ ਨੂੰ, ਕਮੈਂਟ ਕਰੋ ਭਰਾ ਵੱਧ ਤੋਂ ਵੱਧ। ਤੇ ਚਵਾਈ ਦਾ ਦੇਖੋ ਬਾਈ, ਆਪਾਂ ਨੂੰ ਆਵਾਜ਼ ਉਰੇ ਤੱਕ ਸੁਣ ਰਹੀ ਹੈ, ਐਨ ਮੋਟੀ ਮੋਟੀ ਚਵਾਈ। ਜੋ ਅਡਰ ਹੈ, ਇੱਕ ਵੱਖਰੀ ਤਰ੍ਹਾਂ ਦਾ ਅਡਰ ਲੱਗਿਆ ਹੋਇਆ ਹੈ। ਤੇ ਅਡਰ ਵੀ ਤੁਹਾਨੂੰ ਦਿਖਾਵਾਂਗੇ ਲਾਸਟ ਤੇ ਝਾੜਿਆ ਹੋਇਆ ਇਹਦਾ।
ਹਾਂਜੀ ਮਨਜੀਤ ਸਿੰਘ ਜੀ ਤੇ ਨਾਥਾ ਗੁੱਜਰ, ਹਾਂ ਬਾਈ ਧੰਨਵਾਦ। ਬਾਈ, ਰਾਮ ਰਾਮ, ਰਾਮ ਰਾਮ ਬਾਈ ਨਾਥਾ ਜੀ। ਤੇ ਮਨਜੀਤ ਸਿੰਘ ਗੁੱਡ ਬਾਈ ਲਿਖਦੇ ਆ, ਗੁੱਡ ਜੋਬ ਬ్రో। ਧੰਨਵਾਦ ਬਾਈ ਮਨਜੀਤ ਸਿੰਘ ਜੀ ਤੇ ਨਾਥਾ ਗੁੱਜਰ, ਜੁੜਨ ਵਾਲੇ ਦੋਨੇ ਭਰਾਵਾਂ ਦਾ ਦਿਲੋਂ ਧੰਨਵਾਦ ਹੈ ਜੀ। ਇੱਕ ਝੋਟੀ ਬਾਈ ਨਾਥੇ ਕੋਲੇ ਵੀ ਹੈ, ਸੂਈ ਹੋ ਰਹੀ ਹੈ ਉਹ ਲਗਭਗ 20 ਕੁ ਦਿਨਾਂ ਦੀ, ਉਸ ਨੂੰ ਵੀ ਆਪਾਂ ਜਲਦੀ ਹੀ ਲਾਈਵ ਕਰਾਂਗੇ। ਵਾਹਿਗੁਰੂ ਖੈਰ ਸੁੱਖ ਰੱਖੇ, ਚੰਗੇ ਦੁੱਧ 'ਤੇ ਚੱਲ ਰਹੀ ਹੈ ਉਹ। ਸੁਨੱਖੀ ਵੀ ਬਹੁਤ ਜ਼ਿਆਦਾ ਹੈ ਝੋਟੀ ਤੇ ਉਹ ਤੋਂ ਆਪਾਂ ਨੂੰ ਜ਼ਿਆਦਾ ਦੁੱਧ ਦੀ ਉਮੀਦ ਹੈ ਨਾਥੇ ਵਾਲੀ ਤੋਂ, ਨਾਥਾ ਗੁੱਜਰ ਸਿਧਾਣੀ, ਉਸ ਤੋਂ ਬਹੁਤ ਜ਼ਿਆਦਾ ਉਮੀਦ ਹੈ। ਤੇ ਸਵੇਰੇ ਸ਼ਾਮ 6:15 ਵਜੇ ਆਪਾਂ ਚਵਾਈ ਕਰਾਇਆ ਕਰਾਂਗੇ ਬਾਈ। ਅੱਜ ਆਪਾਂ ਨੇ 4:15, 30 ਦਸੰਬਰ ਨੂੰ ਚਵਾਈ ਸ਼ੁਰੂ ਕਰੀ ਹੈ। ਤੇ ਠੀਕ ਹੈ ਜੀ, ਨਾਥਾ ਗੁੱਜਰ ਓਕੇ ਜੀ ਲਿਖਦੇ ਆ। ਤੇ ਭਰਾ ਸਿਧਾਣੀ ਤੋਂ ਹੈ ਨਾਥਾ ਗੁੱਜਰ, ਭਰਾ ਹੈ ਆਪਣਾ ਬਾਈ, ਬਹੁਤ ਪਿਆਰ ਕਰਦੇ ਆਪਾਂ ਨੂੰ। ਤੇ ਸਤਿ ਸ਼੍ਰੀ ਅਕਾਲ ਸਾਹਿਬ। ਹਾਂਜੀ, ਜਸਵਿੰਦਰ ਸਿੰਘ ਖੋਖਰ ਸਤਿ ਸ਼੍ਰੀ ਅਕਾਲ ਲਿਖਦੇ ਆ ਬਾਈ, ਧੰਨਵਾਦ ਜਸਵਿੰਦਰ ਸਿੰਘ ਜੁੜਨ ਦਾ ਹੀ ਬਹੁਤ ਬਹੁਤ ਧੰਨਵਾਦ ਬਾਈ ਜਸਵਿੰਦਰ ਸਿੰਘ ਖੋਖਰ। ਸ਼ੇਅਰ ਕਰਦੇ ਭਰਾ ਵੀਡੀਓ ਨੂੰ ਤੇ ਨਾਥੇ ਬਾਈ ਸ਼ੇਅਰ ਕਰ ਦਿਓ, ਮਨਜੀਤ ਸਿੰਘ ਜੀ ਭਰਾ ਸ਼ੇਅਰ ਕਰ ਦਿਓ ਜ਼ਰੂਰ ਵੀਡੀਓ ਨੂੰ। ਤੇ ਜਿੰਨਾ ਵੀ ਦੁੱਧ ਆਊਗਾ ਬਈ ਤੁਹਾਡੇ ਸਾਹਮਣੇ ਹੋਊਗਾ। ਤੇ ਕੋਸ਼ਿਸ਼ ਕੀਤੀ ਹੈ ਵੀ ਸਾਡੇ ਬੁੱਲ ਦੀ ਝੋਟੀ ਕਿੰਨਾ ਦੁੱਧ ਦੇ ਰਹੀ ਹੈ ਦਿਖਾਉਣ ਦੀ। ਤੇ ਇੱਕ ਹੋਰ ਦੱਸ ਦਈਏ ਬਾਈ, ਝੋਟੀ ਦੇ ਵਿੱਚ ਜਦੋਂ ਇਹਦਾ ਜਨਮ ਹੋਇਆ 8 ਘੰਟੇ ਹੋ ਗਏ ਸੀ ਸੂਈ ਨੂੰ, ਤੇ ਮੈਨੇ ਹਜੇ ਜੇਰ ਨਹੀਂ ਪਈ ਸੀ ਮੱਝ ਦੀ। ਮੈਨੇ ਆਪ ਆ ਕੇ ਝੋਟੀ ਨੂੰ ਮਤਲਬ ਦੁੱਧ ਚੁੰਘਾਇਆ ਕੱਟੀ ਨੂੰ, ਤੇ ਘੰਟੇ ਕੇ ਬਾਅਦ ਹੀ ਮੱਝ ਨੇ ਜੇਰ ਡੇਗਤੀ ਸੀ। ਇੱਦਾਂ ਨਾ ਕਰਿਆ ਕਰੋ ਭਰਾਵੋ। ਜੇਰ ਜਦੋਂ ਬੱਚਾ ਚੁੰਘਦਾ ਹੈ, ਅੰਦਰੋਂ ਬੱਚਾਦਾਨੀ ਵਿੱਚ ਮੂਵਮੈਂਟ ਹੁੰਦੀ ਹੈ, ਬੱਚਾਦਾਨੀ ਹੱਲਦੀ ਹੈ ਤੇ ਉਸ ਨਾਲ ਜੇਰ ਸੌਖੀ ਪੈ ਜਾਂਦੀ ਹੈ ਤੇ ਜੋ ਮੱਝ ਹੈ ਆਪਣੀ, ਗਾਂ ਹੈ ਚਾਹੇ, ਉਹ ਸੰਤੁਸ਼ਟ ਹੋ ਜਾਂਦੀ ਹੈ ਵੀ ਆਪਣੇ ਬੱਚੇ ਨੂੰ ਦੁੱਧ ਮਿਲ ਗਿਆ। ਤੇ ਉਸ ਨਾਲ ਬਹੁਤ ਛੇਤੀ ਜਦੋਂ ਬੱਚਾ ਰੱਜ ਗਿਆ, ਜੇਰ ਬਹੁਤ ਛੇਤੀ ਪੈਂਦੀ ਹੈ। ਤੇ ਬੱਚੇ ਨੂੰ 2 ਘੰਟੇ ਦੇ ਵਿੱਚ ਵਿੱਚ ਬੋਲਾ ਪਿਆਉਣਾ ਬਹੁਤ ਹੀ ਜ਼ਰੂਰੀ ਹੈ। ਜਿਹੜੀ ਝੋਟੀ ਦੀ ਆਪਾਂ ਚਵਾਈ ਕਰਾ ਰਹੇ ਹਾਂ, ਇਸ ਨੂੰ 8 ਘੰਟੇ ਬਾਅਦ ਬੋਲਾ ਮੈਨੇ ਆਪ ਆ ਕੇ ਪਿਆਇਆ ਸੀ, ਅੰਕਲ ਨੂੰ ਨਹੀਂ ਸੀ ਪਤਾ ਇਸ ਚੀਜ਼ ਦਾ। ਤੇ ਇੱਕ ਝੋਟੀ ਨੂੰ ਬਾਈ ਇਸ ਨੂੰ ਚਿੱਟੀ ਮੋਕ ਵੀ ਲੱਗੀ ਸੀ ਬਚਪਨ ਦੇ ਵਿੱਚ, ਤੇ ਇਹਨਾਂ ਨੇ 2-3 ਦਿਨ ਗੌਰ ਨਹੀਂ ਕਰੀ, ਫਿਰ ਮੈਨੂੰ ਬੁਲਾਇਆ ਇਹਨਾਂ ਨੇ, ਫਿਰ ਮੈਂ ਟਰੀਟਮੈਂਟ ਕੀਤਾ। ਜਿਹੜੀ ਚਿੱਟੀ ਮੋਕ ਹੈ ਬਾਈ ਬਹੁਤ ਖਤਰਨਾਕ ਹੈ ਤੇ ਬਹੁਤ ਖਤਰਨਾਕ ਹੈ ਬਾਈ ਜਿਹੜੀ ਚਿੱਟੀ ਮੋਕ ਹੈ। ਜਿਹੜੇ ਬੱਚੇ ਨੂੰ ਵੀ ਚਿੱਟੀ ਮੋਕ ਲੱਗ ਗਈ, ਉਸਨੇ ਕਦੇ ਵੀ ਆਪਣੇ ਪੀਕ ਲੈਵਲ 'ਤੇ ਨਹੀਂ ਪਹੁੰਚਣਾ ਹੈਗਾ। ਜਿੰਨਾ ਦੁੱਧ ਦੇਣਾ ਉਸਨੇ ਉਨਾ ਦੁੱਧ ਦੇਣਾ ਹੀ ਨਹੀਂ ਕਦੇ ਵੀ। ਤੇ ਇਸ ਚੀਜ਼ ਦਾ ਬਹੁਤ ਫਰਕ ਪੈਂਦਾ। ਇਹ ਨਹੀਂ ਹੈਗਾ ਵੀ ਮੈਂ ਆਪਣੀ ਝੋਟੀ ਦੀ ਜ਼ਿਆਦਾ ਉਹ ਕਰ ਰਿਹਾ, ਪਰ ਭਰਾ ਇਹ ਤੁਹਾਨੂੰ ਜਾਣਕਾਰੀ ਵੀ ਦੇ ਰਿਹਾ ਇਸ ਬਾਰੇ ਵੀ ਚਿੱਟੀ ਮੋਕ ਬਹੁਤ ਖਤਰਨਾਕ ਹੈ। ਚਿੱਟੀ ਮੋਕ ਨਹੀਂ ਲੱਗਣੀ ਚਾਹੀਦੀ ਹੈਗੀ। ਪਰ ਡੇ ਦਾ 2-2.5 ਲੀਟਰ ਝੋਟੀ ਨੇ, ਮਤਲਬ ਤੁਹਾਡੀ ਮੱਝ ਨੇ ਜਦੋਂ ਬਣੂਗੀ, ਉਹ ਝੋਟੀ ਬਣੂਗੀ, ਉਸਨੇ ਦੁੱਧ ਘੱਟ ਦੇਣੀ ਦੇਣਾ। ਚਿੱਟੀ ਮੋਕ ਇੰਨਾ ਨੁਕਸਾਨ ਕਰ ਦਿੰਦੀ ਹੈ। ਤੇ ਬਾਕੀ ਝੋਟੀ ਦਾ ਅਡਰ ਕੁਆਲਿਟੀ, ਝੋਟੀ ਛੋਟੀ ਜਿਹੀ ਝੋਟੀ ਹੈ ਬਈ, ਦੇਖੋ ਡੱਬੀ ਜਿੱਡੀ ਕੁ ਝੋਟੀ ਹੈ ਤੇ ਅਡਰ ਕੁਆਲਿਟੀ ਬਹੁਤ ਵਧੀਆ, ਪੂਰਾ ਟੌਪ ਦਾ ਅਡਰ ਲੱਗਿਆ ਹੋਇਆ ਹੈ।
ਤੇ ਹਾਂ, ਬਾਈ ਜਸਵਿੰਦਰ ਸਿੰਘ ਖੋਖਰ ਦੀ ਮੱਝ ਨੇ ਬਾਈ ਆਪਣੇ 16.5 ਕਿਲੋ ਦੀ, 16,500 ਕੁਛ ਗ੍ਰਾਮ ਦੀ ਆਪਾਂ ਨੇ ਚਵਾਈ ਵੀ ਕਰਵਾਈ ਸੀ ਅਤੇ ਮੇਲੇ ਦੇ ਉੱਤੇ ਵੀ 15,800 ਦੀ ਉਹਨੇ ਚਵਾਈ ਕਰਾ ਕੇ ਦੂਜੇ ਨੰਬਰ 'ਤੇ ਰਹੀ ਹੈ। ਝੋਟੀ ਬਹੁਤ ਛੋਟੇ ਜਿਹੇ ਕੱਦ ਦੀ ਹੈ ਅਤੇ ਬਾਈ ਨੇ ਝੋਟੀ ਦਾ ਮੇਲ ਕੇ ਕਾਫ ਜੋ ਆਪਾਂ ਨੂੰ ਗਿਫਟ ਦਿੱਤਾ, ਆਪਣੇ ਕੋਲੇ ਆ ਉਹ ਮੇਲ ਕਾਫ। ਅਤੇ ਝੋਟੀ ਉਹ ਬਾਈ 19 ਕਿਲੋ ਦੁੱਧ 'ਤੇ ਵੀ ਚਲੀ ਗਈ ਸੀ, 9.5 9 ਕਿਲੋ ਦੁੱਧ ਵੀ ਅਸੀਂ ਉਹ ਝੋਟੀ ਦਾ ਦੇਖਿਆ। ਅਤੇ ਜੋ ਜਸਵਿੰਦਰ ਬਾਈ ਕੋਲੇ ਛੋਟੇ ਜਿਹੇ ਕੱਦ ਦੀ ਝੋਟੀ ਹੈ, ਹਾਈਟ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ। ਜਿੰਨੀ ਛੋਟੀ ਹਾਈਟ ਹੋਊਗੀ ਉਨਾ ਜ਼ਿਆਦਾ ਸਿਸਟਮ ਵਧੀਆ ਬਣੂਗਾ ਇਹਦਾ।
ਬਾਹਰ ਕੱਢ ਭਾਈ, 2 ਮਿੰਟ ਖੜ ਜਾ।
ਆਹ ਦੇਖੋ ਬਾਈ, ਹਾਈਟ ਨਾਲ ਦੁੱਧ ਦਾ ਕੋਈ ਮਤਲਬ ਨਹੀਂ ਹੈਗਾ। ਹਾਂਜੀ, ਆਜ ਹੈਲੋ ਲਿਖਦੇ ਆ ਭਰਾ। ਇਹ ਝੋਟੀ ਹੈ ਬਾਈ ਜ਼ਿਲ੍ਹਾ ਫਤਿਹਾਬਾਦ ਪਿੰਡ ਤੋਂ, ਡਾਕਟਰ ਨਰੇਸ਼ ਦਾ ਪਿੰਡ ਹੀ ਹੈ, ਨਰੇਸ਼ ਦੇ ਗੁਆਂਢ 'ਚ ਹੀ ਖੜ੍ਹੀ ਹੈ ਇਹ ਝੋਟੀ। ਜੋ ਆਪਣੇ ਬੁੱਲ ਦੇ ਸੀਮਨ ਨਾ ਬਾਈ ਛੋਟੀਆਂ ਮੱਝਾਂ ਦੀ ਲੱਗੇ ਨੇ, ਮੈਂ ਕਹਾਂ ਇਹ AI ਦੁਆਰਾ ਪੈਦਾ ਹੋਈ ਹੈ। ਪਹਿਲਾਂ ਡਾਇਰੈਕਟ ਕ੍ਰੋਸਿੰਗ ਦੀ ਆਪਾਂ ਨੇ ਦੋ ਝੋਟੀਆਂ ਦੀ ਲਾਈਵ ਚਵਾਈ ਕਰਾ ਚੁੱਕੇ ਹਾਂ, ਜਿਹਦੀ ਮਾਂ ਦਾ ਦੁੱਧ ਸੀ 8 ਕਿਲੋ, ਝੋਟੀ ਨੇ ਦਿੱਤਾ ਸੀ 14 ਕਿਲੋ, ਚਾਰ ਦੰਦ ਨੇ। ਅਤੇ ਭਰਾ ਇੱਕ ਨੇ ਸੀਗਾ ਦੁੱਧ 9 ਕਿਲੋ ਪਹਿਲੇ ਸੂਏ ਝੋਟੀ ਦਾ, ਉਸ ਝੋਟੀ ਨੇ ਦਿੱਤਾ ਸੀ 13 ਕਿਲੋ। ਉਹ ਝੋਟੀ ਗੋਰੇ ਮੱਘਿਆਂ ਵਾਲੇ ਕੋਲੇ ਆ ਬਾਈ ਅਤੇ ਕੁਲਦਰੀਆਂ ਬਹੁਤ ਚੰਗੇ ਦੁੱਧ 'ਤੇ ਚੱਲਦੀ ਹੈ, 18-19 ਕਿਲੋ 'ਤੇ, 18 ਕਿਲੋ 'ਤੇ ਚਲੀ ਜਾਂਦੀ ਹੈ ਉਹ, ਅਤੇ ਮਾਂ ਨਾਲੋਂ ਲਗਭਗ ਦੁੱਗਣਾ ਦੁੱਧ ਕਰ ਗਈ। ਹਾਂਜੀ ਮਨਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ ਬਾਈ। ਮਨਜੀਤ ਸਿੰਘ ਜੀ ਮੋਫਰ ਸਤਿ ਸ਼੍ਰੀ ਅਕਾਲ ਲਿਖਦੇ ਆ ਜੀ, ਧੰਨਵਾਦ ਮਨਜੀਤ ਸਿੰਘ ਜੀ, ਜੁੜਨ ਲਈ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ ਹੈ ਬਾਈ। ਅਤੇ ਆਹ ਤੁਸੀਂ ਦੇਖ ਸਕਦੇ ਹੋ ਜਵਾਕ ਧਾਰ ਕੱਢ ਰਿਹਾ ਅਤੇ ਚਵਾਈ ਬੜੀ ਬੰਬ ਲੱਗੀ ਹੋਈ ਹੈ, ਥਣ ਬਹੁਤ ਸੋਹਣਾ ਅਤੇ ਦੂਰੀ 'ਤੇ ਥਣ ਤੁਸੀਂ ਦੇਖ ਸਕਦੇ ਹੋ, ਪਹਿਲਾਂ ਵੀ ਵੀਡੀਓ ਪਾਇਆ। ਆਡਰ ਵੀ ਪੂਰਾ ਬਾਈ ਐਨ ਅਮਰੀਕਨ ਗਾਈਆਂ ਵਰਗਾ ਆਡਰ ਆਇਆ ਇਹਦਾ, ਆਡਰ ਬਹੁਤ ਵਧੀਆ ਕੁਆਲਿਟੀ ਦਾ ਆਡਰ ਆਇਆ। ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ, ਕਮੈਂਟ ਕਰੋ ਵੱਧ ਤੋਂ ਵੱਧ ਭਰਾਓ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਾਰਿਆਂ ਦੇ ਸਾਹਮਣੇ ਆਪਣੇ ਬੁੱਲ ਦਾ ਦੁੱਧ ਆ ਸਕੇ। ਅਤੇ ਇਹ ਝੋਟੀ ਬਾਈ ਪਰਸੋਂ ਤੋਂ ਹੀਟ 'ਚ ਵੀ ਚੱਲ ਰਹੀ ਹੈ, ਪਹਿਲਾਂ ਇਸਨੇ ਡੋਕੇ ਵੀ ਕਰੇ ਅਤੇ ਹੀਟ 'ਚ ਵੀ ਚੱਲ ਰਹੀ ਹੈ। ਚਲੋ ਫਿਰ ਵੀ ਕੋਈ ਦਿੱਕਤ ਨਹੀਂ ਹੈਗੀ ਇਸ ਚੀਜ਼ ਦੀ, ਆਪਾਂ ਮੈਟਰ ਨਹੀਂ ਕਰਦੀਆਂ। ਕਿਲੋ ਅੱਧਾ ਕਿਲੋ ਦੁੱਧ ਘੱਟ ਦੇ ਦੂਗੀ, ਇਸ ਚੀਜ਼ ਨੂੰ ਬਾਹਲਾ ਫਰਕ ਤਾਂ ਨਹੀਂ ਪੈਂਦਾ ਹੈਗਾ। ਅਤੇ ਦੋ ਦੰਦ, ਹਾਂਜੀ ਦੋ ਦੰਦ ਹੈ ਜੀ ਜਸਵਿੰਦਰ ਸਿੰਘ ਜੀ, ਝੋਟੀ ਦੋ ਦੰਦ ਹੈ। ਬਾਈ ਜਸਵਿੰਦਰ ਵਾਲੀ ਵੀ ਝੋਟੀ ਜੋ ਮੇਲੇ 'ਤੇ ਆਈ ਸੀ ਬਈ, ਉਹ ਦੋ ਦੰਦ 'ਚ ਆਈ ਸੀ, ਇਹ ਝੋਟੀ ਵੀ ਦੋ ਦੰਦ ਹੈ ਮੂੰਹੋਂ। ਆਪਾਂ ਲਾਸਟ 'ਚ ਤੁਹਾਨੂੰ ਦੰਦ ਵੀ ਦਿਖਾਵਾਂਗੇ ਇਸ ਝੋਟੀ ਦੇ ਲਾਸਟ ਚਵਾਈ ਵੇਲੇ, ਕੋਸ਼ਿਸ਼ ਕਰਾਂਗੇ ਵੀ ਲਾਸਟ ਚਵਾਈ 'ਚ ਦੰਦ ਦਿਖਾਈ ਜਾਏ।
ਬਾਲਟੀ ਕਾ ਬਣਾ ਲਈ।
ਥੋੜ੍ਹਾ ਜਿਹਾ ਡਿਸਟਰਬ ਹੋ ਗਈ ਝੋਟੀ ਬਾਈ, ਬਾਹਰੋਂ ਗੇਟ ਖੜਕਣ ਕਰਕੇ। ਨਾ ਤੇ ਭਰਾ, ਹਾਂ, ਥੋੜ੍ਹਾ ਵੇਟ ਕਰ। ਇੱਥੇ ਨਰੇਸ਼ ਵੀ ਬਾਈ ਲਾਈਵ ਹੋਇਆ ਸਿਧਾਣੀ ਵਾਲਾ ਆਪਣੇ ਚੈਨਲ ਤੋਂ, ਗਾਂਧੀ ਮੁਰਰਾ ਬੁੱਲ ਨਾਮ ਦਾ ਬਾਈ ਦਾ ਪੇਜ ਹੈ। ਲਓ ਜੀ, ਲਗਭਗ ਚਵਾਈ ਹੋ ਗਈ ਸਮਾਪਤ ਤੇ ਆ ਜਾ।
आ जा।
ਪਿਛਲੀ ਸਾਈਡ ਰੱਖ ਦੇ ਕੰਡੇ ਕੇ, ਪਿਛਲੀ ਸਾਈਡ, ਪਿਛਲੀ ਸਾਈਡ, ਹਾਂ, ਉਰੇ ਉਰੇ ਰੱਖ ਦੇ। ਤੇ
चुआई कंप्लीट।
ਲਓ ਜੀ, ਚਵਾਈ ਕੰਪਲੀਟ ਹੋਣ ਤੋਂ ਬਾਅਦ ਲਿਆਓ ਬਈ ਬਾਲਟੀ ਚੱਕ ਕੇ।
कैमरा दूसरा खुलना चाहिए ना फिर। ले भाई, बाल्टी रख पहले इसके ऊपर खाली, पीछे को आ, पीछे को। खाली बाल्टी धर दे कंडा पे, खाली दिखा दे।
ਦਿਖਾ ਦੇ, ਹਾਂ।
ठीक है।
ਲਓ ਜੀ, ਖਾਲੀ ਬਾਲਟੀ ਤੇ ਜ਼ੀਰੋ ਕਰ ਦੇ।
कर दे।
ਹਾਂ, ਸਿੰਗਲ ਡਿਜਿਟ ਹੋਣ ਦੇ, ਖੜ ਜਾ।
साइड पे रखे, दूर दूर ले बस।
ਬਰਾਬਰ, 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 ਹਾਂ, ਉਰੇ ਕਰ ਦੇ। ਸਿੰਗਲ ਡਿਜਿਟ ਹੋਣ ਦੇ।
ਇੱਕ ਜ਼ੀਰੋ ਹੋ ਜਾਂਦੇ। ਲੈ ਬਸ।
ਹਾਂ, ਹੋ ਗਿਆ। ਆ ਦੇਖੋ ਜੀ, ਸਿੰਗਲ ਡਿਜਿਟ ਹੋ ਗਿਆ।
ਠੀਕ ਹੈ, ਪਾ ਦੇ।
ਤੇ
ਲਓ ਜੀ। और दूध पा रहे हैं।
ਚੋਬਰ ਆਪਣਾ 14-15 ਸਾਲ ਦੀ ਹੈ ਬਾਈ, ਜਿਸ ਜੋ ਝੋਟੀ ਨੂੰ ਸਾਂਭ ਵੀ ਰਿਹਾ ਤੇ ਚਵਾਈ ਵੀ ਕਰ ਰਿਹਾ। ਸਮਾਰ ਕੇ ਝਾੜ, ਸਮਾਰ ਕੇ ਹੱਥ 'ਚ ਮਾਰ ਕੇ ਝਾੜ ਦੇ।
चलो, तो खाली टाइम ही है।
ਕੋਈ ਨਾ, ਕੋਈ ਨਾ, ਫਿਰ ਵੀ ਝਾੜ ਦੇ, ਹੱਥ ਮਾਰ ਦੇ। ਲਓ ਜੀ, ਖਾਲੀ ਕਰਦੇ ਹੁਣੇ ਦੁੱਧ ਹੈ ਜੀ।
5 ਕਿਲੋ
5 ਕਿਲੋ 488 ਗ੍ਰਾਮ ਦੁੱਧ ਹੈ।
जो खाली टाइम है जी, 5 किलो 488 ग्राम।
5 ਕਿਲੋ 488 ਗ੍ਰਾਮ। ਆ ਲਓ ਜੀ।
जो खाली कर दे, 5 किलो 488 ग्राम।
488 ਗ੍ਰਾਮ ਦੁੱਧ ਹੈ ਜੀ।
हाँ, इसमें भी आ रही है।
और ਲਓ, ਖਾਲੀ ਅਡਰ ਤੁਹਾਨੂੰ ਦਿਖਾ ਦਿੰਦੇ ਆ ਜੀ।
ये देखो। कैसा ये आ गया इसका।
ਲਓ ਜੀ। ਖਾਲੀ ਤੋਂ ਬਾਅਦ ਅਡਰ ਥੋੜ੍ਹਾ ਹਨੇਰਾ ਜ਼ਰੂਰ ਹੈ ਅੰਦਰ ਬਾਈ।
अंधेरा थोड़ा, बिल्कुल खाली हो गया।
ਤੇ
चल बेटा, चल।
ਆ ਦੇਖੋ, ਇਹਦਾ ਪਰਲਾ ਗੋਡਾ ਦੁਬਾਰਾ ਫੇਰ ਬਾਈ ਪੱਕ ਗਿਆ।
ਖਾਲੀ ਦਿਖਦਾ ਅੰਧੇਰਾ।
ਹਾਂ, ਆਪਾਂ ਨੂੰ ਦੂਜੀ ਵੀਡੀਓ ਦੇ ਵਿੱਚ ਵੀ ਦਿਖਾਇਆ, ਇਹਦਾ ਗੋਡਾ ਪਰਲਾ ਫੇਰ ਪੱਕ ਗਿਆ।
ठीक है, देखो। ठीक है, सभी दोस्तों का धन्यवाद। ਸਵੇਰੇ
ਤੇ ਜੁੜਨ ਵਾਲੇ ਸਾਰੇ ਦੋਸਤਾਂ ਦਾ ਧੰਨਵਾਦ ਜੀ।
फिर जुड़ियो, सभी दोस्तों का जुड़ने वाले का चलो।
ਸਵੇਰੇ ਸਵੇਰੇ ਜੁੜਦੇ ਹਾਂ। ਦੇਖੋ, ਅਡਰ ਬਿਲਕੁਲ ਖਾਲੀ ਹੋ ਗਿਆ ਬਾਈ। ਤੇ ਧੰਨਵਾਦ ਜੀ ਸਾਰੇ ਦੋਸਤਾਂ ਦਾ ਜੁੜਨ ਲਈ। ਤੇ ਸਵੇਰੇ ਮਿਲਦੇ ਹਾਂ 6:15 ਵਜੇ। ਤੇ thank you ਬਾਈ, ਬਹੁਤ ਬਹੁਤ ਧੰਨਵਾਦ।